ਇਹਨਾਂ ਨੂੰ ਇਹਨਾਂ ਦੇ ਰਿਲੇਟਿਵ ਤੇ ਕੁਝ ਗੁਆਂਢੀ ਲੈ ਕੇ ਆਏ ਸੀ, ਬਹੁਤ ਬੁਰੀ ਹਾਲਤ ਸੀ। ਭੈਣ ਵੀ ਚੱਲ ਨਹੀਂ ਸਕਦੀ ਸੀ, ਬੈੱਡ ਤੇ ਹੀ ਸੀ, ਚੱਕ ਕੇ ਹੀ ਲੈ ਕੇ ਆਏ, ਚੱਕ ਕੇ ਹੀ ਉਤਾਰਿਆ ਹਨਾ ਗੱਡੀ ਚੋਂ। ਦੋਨੋਂ ਡਾਕਟਰ ਨੇ, ਹਸਬੈਂਡ ਵਾਈਫ। ਦੋ ਬੇਟੀਆਂ ਵਾ, ਇੱਕ ਬੇਟੀ ਕੈਨੇਡਾ ਦੇ ਵਿੱਚ ਆ, ਇੱਕ ਬੇਟੀ ਇੱਥੇ ਆ। ਇਹਨਾਂ ਨੂੰ ਹੈਰੀਡਿਟੀ ਪ੍ਰੋਬਲਮ ਸੀਗੀ ਬਲੱਡ ਦੇ ਵਿੱਚ, ਸਾਈਕੈਟ੍ਰਿਕ ਪ੍ਰੋਬਲਮ ਸੀ। ਤੇ ਅੱਜ ਭੈਣ ਵੀ ਆਪਣੇ ਪੈਰਾਂ ਤੇ ਖੜੇ ਆ, ਸਟਿੱਕ ਨਾਲ ਚੱਲਦੇ ਨੇ, ਇਹਨਾਂ ਦੀ ਫਿਜ਼ੀਓਥੈਰੇਪੀ ਹੁੰਦੀ ਸੀ। ਦੇਖੋ ਡਾਕਟਰ ਸਾਹਿਬ ਐਜ ਏ ਡਾਕਟਰ we practice ਕਰਦੇ ਨੇ, BMS doctor ਨੇ, ਕਲੀਨਿਕ ਖੋਲ੍ਹਿਆ ਹੋਇਆ ਇਹਨਾਂ ਨੇ ਫਿਰੋਜ਼ਪੁਰ ਛਾਉਣੀ ਦੇ ਵਿੱਚ ਹੀ। ਪੜ੍ਹਾਈ ਲਿਖਾਈ, ਪੈਸਾ, ਸਮਝ ਕੋਈ ਕੰਮ ਨਹੀਂ ਆਉਂਦੀ ਜਦੋਂ ਕੋਈ ਕਰਮਾਂ ਦੀ ਮਾਰ ਪੈਂਦੀ ਹੈ ਨਾ। ਚਲੋ ਹੁਣ ਕਿੰਨਾ ਫਰਕ ਪੈ ਗਿਆ ਡਾਕਟਰ ਸਾਹਿਬ?
ਸਰ, ਫਰਕ ਤੁਹਾਡੇ ਸਾਹਮਣੇ ਹੀ ਹੈ ਜੀ, ਸੋਟੀ ਫੜ ਲਈ ਹੈ, ਤੁਰਨ ਲੱਗ ਗਏ ਮਾੜਾ ਮੋਟਾ।
ਅੱਜ ਇਹ ਪਰਿਵਾਰ ਦੇ ਤਿੰਨੋਂ ਮੈਂਬਰ ਠੀਕ ਹੋ ਕੇ ਆਪਣੇ ਘਰ ਚੱਲੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਭੈਣੇ, ਠੀਕ ਠਾਕ ਹੋ ਜੀ?
ਹਾਂਜੀ।
ਠੀਕ। ਹਾਂਜੀ ਬੇਟਾ, ਠੀਕ ਹੋ?
ਹਾਂਜੀ।
ਤੁਹਾਡਾ ਕੀ ਨਾਮ ਆ?
ਪਲਵੀ।
ਪਲਵੀ, ਪੂਰਾ ਨਾਮ?
ਪਲਵੀ ਗੁਪਤਾ।
ਪਲਵੀ ਗੁਪਤਾ।
ਹਾਂਜੀ।
ਤੁਹਾਡਾ ਕੀ ਨਾਮ ਭੈਣੇ?
ਪ੍ਰੇਮ ਲਤਾ।
ਪ੍ਰੇਮ ਲਤਾ ਗੁਪਤਾ, ਹਨਾ? ਤੇ ਆ ਜਾਓ ਡਾਕਟਰ ਸਾਹਿਬ, ਤੁਸੀਂ ਵੀ ਆ ਜਾਓ। ਡਾਕਟਰ ਸਾਹਿਬ, ਤੁਹਾਡਾ ਕੀ ਨਾਮ ਜੀ?
ਨਰੇਸ਼ ਗੁਪਤਾ।
ਨਰੇਸ਼ ਗੁਪਤਾ ਜੀ। ਇਹ ਜੀ ਨਰੇਸ਼ ਗੁਪਤਾ ਜੀ, ਪਲਵੀ ਗੁਪਤਾ ਜੀ ਤੇ ਪ੍ਰੇਮ ਲਤਾ ਗੁਪਤਾ ਜੀ, ਇਹ ਤਿੰਨੋਂ ਮੈਂਬਰ ਸਾਡੇ ਸੁਪਨਿਆਂ ਦੇ ਘਰ 'ਚ, ਇੱਥੇ ਨੇੜੇ ਨੂੰ ਹੋ ਜਾਓ। ਸਾਡੇ ਸੁਪਨਿਆਂ ਦੇ ਘਰ ਵਿੱਚ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਲੱਗਦੇ ਦਵਾਈਆਂ ਦੇ ਲੰਗਰ ਵਿੱਚ ਪਹੁੰਚੇ ਸੀ। ਇਹਨਾਂ ਨੂੰ ਇਹਨਾਂ ਦੇ ਰਿਲੇਟਿਵ ਤੇ ਕੁਝ ਗੁਆਂਢੀ ਲੈ ਕੇ ਆਏ ਸੀ, ਬਹੁਤ ਬੁਰੀ ਹਾਲਤ ਸੀ। ਭੈਣ ਵੀ ਚੱਲ ਨਹੀਂ ਸਕਦੀ ਸੀ, ਬੈੱਡ ਤੇ ਹੀ ਸੀ, ਚੱਕ ਕੇ ਹੀ ਲੈ ਕੇ ਆਏ, ਚੱਕ ਕੇ ਹੀ ਉਤਾਰਿਆ ਹਨਾ ਗੱਡੀ ਚੋਂ। ਤੇ ਪਲਵੀ ਭੈਣ ਵੀ ਬਹੁਤ ਜ਼ਿਆਦਾ ਅਪਸੈਟ ਸੀਗੀ ਤੇ ਡਾਕਟਰ ਸਾਹਿਬ ਵੀ ਇਹਨਾਂ ਨੂੰ ਸਾਂਭਦੇ ਸਾਂਭਦੇ ਕਿਤੇ ਨਾ ਕਿਤੇ, ਕਿਉਂਕਿ ਹੁਣ ਘਰ ਦੇ ਵਿੱਚ ਤਿੰਨ ਹੀ ਮੈਂਬਰ ਆ, ਤਿੰਨਾਂ ਚੋਂ ਦੋ ਜਾਣੇ ਬਿਲਕੁਲ ਹੀ ਠੀਕ ਨਹੀਂ ਤੇ ਇੱਕ ਬੰਦਾ ਜਿਹੜਾ ਉਹਨਾਂ ਨੂੰ ਸੰਭਾਲਦਾ, ਉਹਨੂੰ ਵੀ ਕਿਤੇ ਨਾ ਕਿਤੇ ਉਹ ਐਂਜਾਈਟੀ, ਉਹ ਡਿਪਰੈਸ਼ਨ, ਉਹ ਸਾਰੀਆਂ ਚੀਜ਼ਾਂ ਦਾ ਅਸਰ ਹੋਣਾ ਸ਼ੁਰੂ ਹੋ ਜਾਂਦਾ ਵਾ। ਤੇ ਅੱਜ ਭੈਣ ਵੀ ਆਪਣੇ ਪੈਰਾਂ ਤੇ ਖੜੇ ਆ, ਸਟਿੱਕ ਨਾਲ ਚੱਲਦੇ ਨੇ, ਇਹਨਾਂ ਦੀ ਫਿਜ਼ੀਓਥੈਰੇਪੀ ਹੁੰਦੀ ਸੀ। ਥੈਰੇਪੀ ਹੁੰਦੀ ਸੀ ਭੈਣੇ ਤੁਹਾਡੀ ਫਿਜ਼ੀਓਥੈਰੇਪੀ? ਹੁਣ ਠੀਕ ਹੋ ਤੁਸੀਂ?
ਛਾਤੀ ਹੁਣ ਸਾਹ ਹੋ ਗਿਆ, ਸਾਹ ਦੀ ਕਸਰ ਹੋਈ ਪਈ ਹੈ।
ਹਾਂ, ਮੌਸਮ ਬਦਲਦਾ ਕਰਕੇ।
ਮੌਸਮ ਬਦਲਦਾ
ਤੁਸੀਂ ਵੀ BMS doctor ਹੋ?
ਹਾਂਜੀ।
ਕਿੱਥੇ ਕੀਤੀ ਸੀ ਤੁਸੀਂ ਡਾਕਟਰੀ?
ਮੋਗੇ ਤੋਂ।
ਮੋਗੇ ਤੋਂ। ਤੇ ਤੁਸੀਂ ਵੀ ਡਾਕਟਰ ਸਾਹਿਬ BMS ਡਾਕਟਰ ਹੋ?
ਹਾਂਜੀ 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 ਹਾਂਜੀ।
ਪਲਵੀ, ਤੂੰ ਕਿੰਨਾ ਪੜ੍ਹੇ ਪੁੱਤ?
BA first year.
BA first year 'ਚ ਆ। ਦੇਖੋ ਪੜ੍ਹਿਆ ਲਿਖਿਆ ਪਰਿਵਾਰ ਆ। ਇੱਕ ਇਹਨਾਂ ਦੀ ਬੇਟੀ ਹੈ ਜਿਹੜੀ ਉਹ ਕੈਨੇਡਾ ਦੇ ਵਿੱਚ ਆ।
ਉਹ ਕੈਨੇਡਾ ਤੋਂ ਕੱਲ੍ਹ ਹੀ ਫੋਨ ਆਇਆ ਸੀ।
ਉਹ ਆਈ ਸੀ ਇੱਥੇ, ਇਹਨਾਂ ਨੂੰ ਜਦੋਂ ਇੱਥੇ ਐਡਮਿਟ ਕਰਾਇਆ ਲੋਕਾਂ ਨੇ, ਉਸ ਤੋਂ ਬਾਅਦ ਫਿਰ ਉਹ ਆਈ, ਫਿਰ ਉਹ ਇੱਥੇ 10-20 ਦਿਨ ਰਹੀ ਭੈਣ ਤੇ ਉਹ ਵਾਪਸ ਚਲੇ ਗਈ। ਉਹ ਕਹਿੰਦੀ ਮੈਂ ਰੁਕ ਨਹੀਂ ਸਕਦੀ ਵੀ ਮੇਰੀ ਉੱਥੇ ਪੜ੍ਹਾਈ ਵੀ ਆ, ਮੇਰੀ ਜੌਬ ਵੀ ਆ। ਕਿਉਂਕਿ ਜਿਹੜੇ ਬਾਹਰ ਗਏ ਆ ਬੱਚੇ ਉਹ ਤਾਂ ਫਸ ਗਏ ਆ, ਨਾ ਤਾਂ ਉਹ ਇੱਧਰ ਜੋਗੇ ਰਹੇ ਨਾ ਉੱਧਰ ਜੋਗੇ। ਬਹੁਤ ਕੇਸ ਇਦਾਂ ਦੇ ਆ ਜਿਹਦੇ 'ਚ ਮਾਂ-ਬਾਪ ਇੱਧਰ ਫਸੇ ਹੋਏ ਨੇ, ਬੱਚੇ ਉੱਧਰ ਨੇ। ਘਰ 'ਚ ਕੋਈ ਟਰਬਲ ਆ ਗਿਆ, ਮਾਂ-ਬਾਪ ਬਿਮਾਰ ਹੋ ਗਏ, ਬੱਚੇ ਮਦਦ ਵੀ ਨਹੀਂ ਕਰ ਪਾਉਂਦੇ। ਉਹ ਹਾਲਾਂਕਿ ਉਹ ਇਹਨਾਂ ਲਈ ਬਹੁਤ ਫਿਕਰਮੰਦ ਸੀ, ਉਹ ਚਾਹੁੰਦੀ ਸੀ, ਪਰ ਚਾਹ ਕੇ ਵੀ ਉਹ ਕੁਝ ਕਰ ਨਹੀਂ ਸਕੀ ਕਿਉਂਕਿ ਇੱਥੇ ਰਹਿ ਨਹੀਂ ਸੀ ਸਕਦੀ ਉਹ ਭੈਣ।
ਤੇ ਚਲੋ waheguru ਨੇ ਕਿਰਪਾ ਕੀਤੀ, ਸਾਡੀ ਡਿਊਟੀ ਲਾਈ, ਅੱਜ ਇਹ ਪਰਿਵਾਰ ਦੇ ਤਿੰਨੋਂ ਮੈਂਬਰ ਠੀਕ ਹੋ ਕੇ ਆਪਣੇ ਘਰ ਚੱਲੇ ਨੇ। ਅੱਜ ਇਹਨਾਂ ਦੇ ਵੱਡੇ ਛੋਟੇ ਭਾਈ ਸਾਹਿਬ ਲੈਣ ਆਏ ਨੇ।
ਹਾਂਜੀ, ਆਦਰਸ਼ ਗੁਪਤਾ।
ਕੀ ਨਾਂ ਉਹਨਾਂ ਦਾ ਜੀ? ਆਦਰਸ਼ ਗੁਪਤਾ ਜੀ। ਤੇ ਇਹਨਾਂ ਦੇ ਭਾਬੀ ਜੀ, ਉਹ ਚਲੋ ਕੈਮਰੇ ਦੇ ਸਾਹਮਣੇ ਨਹੀਂ ਆਉਣਾ ਚਾਹੁੰਦੇ, ਤੇ ਉਹ ਇਹਨਾਂ ਨੂੰ ਲੈਣ ਆਏ ਨੇ। ਇਹ ਹੁਣ ਆਪਣੇ ਘਰ ਚੱਲੇ ਨੇ ਅੱਜ ਵਾਪਸ। ਤੇ ਡਾਕਟਰ ਸਾਹਿਬ, ਆਪਣਾ ਕਿੱਥੇ ਰਹੋਗੇ ਜਾ ਕੇ ਹੁਣ ਤੁਸੀਂ?
ਘਰੇ ਹੀ ਰਵਾਂਗੇ।
ਕਿੱਥੇ ਹੈ ਘਰ ਮਤਲਬ ਤੁਹਾਡਾ?
ਫਿਰੋਜ਼ਪੁਰ।
ਫਿਰੋਜ਼ਪੁਰ ਸ਼ਹਿਰ 'ਚ, ਛਾਉਣੀ 'ਚ।
ਸੋਰੀ ਸੋਰੀ।
ਠੀਕ।
ਮੇਰੀ ਦੁਕਾਨ ਵੀ ਹੈਗੀ ਸਰ, ਮੈਂ ਦੁਕਾਨ ਵੀ ਕਿਰਾਏ।
ਇਧਰੋਂ ਆ ਜਾ ਪੁੱਤ, ਏਦਾਂ ਟੈਂਪਰੇਰੀ ਵਾਰਡ ਦਿਖਾ ਦਿਆ ਕਰ ਵਿੱਚ, ਇੰਨਾ ਕੁ ਦਿਮਾਗ ਵੀ ਬਾਣਾ ਵਰਤ ਲਿਆ ਕਰੋ ਵਿੱਚ। ਡਾਕਟਰ ਸਾਹਿਬ ਨਾਲ ਨੂੰ ਹੋ ਜਾਓ ਪਿੱਛੇ ਨੂੰ। ਡਾਕਟਰ ਸਾਹਿਬ ਹਾਂਜੀ, ਕਾਹਦੀ ਦੁਕਾਨ ਹੈ ਡਾਕਟਰ ਸਾਹਿਬ ਤੁਹਾਡੀ?
ਮੈਂ ਡਾਕਟਰ ਹਾਂ ਜੀ।
ਅੱਛਾ, ਤੁਸੀਂ ਕਲੀਨਿਕ ਚਲਾਉਂਦੇ ਹੋ ਉੱਥੇ ਹੈ ਨਾ?
ਹਾਂਜੀ ਹਾਂਜੀ।
ਮੈਂ ਆਪਣਾ ਲੋਕਾਂ ਨੂੰ ਦਵਾਈਆਂ ਵਗੈਰਾ ਦਿੰਦੇ ਹੋ ਹੈ ਨਾ? ਠੀਕ ਹੈ। ਦੇਖੋ ਡਾਕਟਰ ਸਾਹਿਬ ਐਜ ਏ ਡਾਕਟਰ we practice ਕਰਦੇ ਨੇ, BMS doctor ਨੇ, ਕਲੀਨਿਕ ਖੋਲ੍ਹਿਆ ਹੋਇਆ ਇਹਨਾਂ ਨੇ ਫਿਰੋਜ਼ਪੁਰ ਛਾਉਣੀ ਦੇ ਵਿੱਚ ਹੀ, ਤੇ ਉੱਥੇ ਲੋਕਾਂ ਦੀਆਂ ਸਿਹਤ ਦੇ ਪ੍ਰਤੀ ਵੀ ਅਵੇਅਰ ਨੇ, ਉਹਨਾਂ ਨੂੰ ਵੀ ਦਵਾਈਆਂ ਦਿੰਦੇ ਨੇ। ਇਹ ਵੀ ਵਾਈਫ ਵੀ ਇਹਨਾਂ ਦੇ ਡਾਕਟਰ ਆ, ਪਰ ਜ਼ਿੰਦਗੀ ਦੇ ਹਾਲਾਤ ਕੁਛ ਇਦਾਂ ਦੇ ਬਣ ਗਏ ਵੀ ਅੱਜ ਇਹਨਾਂ ਨੂੰ ਖੁਦ ਇਹਨਾਂ ਕੰਡੀਸ਼ਨਾਂ ਦੇ ਵਿੱਚ ਲੈ ਕੇ ਆਉਣਾ ਪਿਆ। ਹੁਣ ਮਤਲਬ ਦਵਾਈ ਲੈ ਕੇ ਜਾਇਆ ਕਰੋਗੇ ਇੱਥੋਂ ਆ ਕੇ?
ਸਰ ਦਵਾਈ ਲੈ ਕੇ ਜਾਊਂ, ਦਵਾਈ ਲੈ ਕੇ ਵੀ ਜਾਣੀ ਹੈ।
ਨਹੀਂ, ਅੱਜ ਤਾਂ ਅਸੀਂ 1 ਮਹੀਨੇ ਦੀ ਦਵਾਈ ਦੇ ਕੇ ਭੇਜਾਂਗੇ ਤੁਹਾਨੂੰ, ਪਰ ਮਹੀਨੇ ਬਾਅਦ ਤੁਸੀਂ ਦਵਾਈ ਲੈਣ ਆਵੋਗੇ?
ਠੀਕ ਹੈ, ਫਿਰ ਇਸ ਮਹੀਨੇ। ਹਾਂ ਬਿਲਕੁਲ ਆਵਾਂਗੇ ਜੀ।
ਦੇਖੋ ਕਿਤੇ ਉਹੀ ਮਿਸਟੇਕ ਨਾ ਕਰਿਓ ਜਿਹੜੀ ਪਹਿਲਾਂ ਕੀਤੀ ਸੀਗੀ।
ਨਹੀਂ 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 ਸਰ, ਨਹੀਂ ਨਹੀਂ, ਹੁਣ
ਪਹਿਲਾਂ ਵੀ ਤੁਸੀਂ ਇਲਾਜ ਤਾਂ ਕਰਾਉਂਦੇ ਹੀ ਸੀ, ਦੇਖੋ ਤੁਸੀਂ ਡਾਕਟਰ ਸੀ, ਪਰ ਕਿਤੇ ਨਾ ਕਿਤੇ ਇਲਾਜ ਅੱਧ ਵਿਚਕਾਰੇ ਟੁੱਟ ਜਾਂਦੇ ਸੀ, ਛੁੱਟ ਜਾਂਦੇ ਸੀ।
ਸਹੀ, ਠੀਕ ਹੈ।
ਦੇਖੋ ਹੁਣ ਪੱਲਵੀ ਵੀ ਤੇ ਭੈਣ ਵੀ ਦੋਨੋਂ ਠੀਕ ਨੇ, ਮਾਵਾਂ ਧੀਆਂ ਜਮਾ। ਤੇ ਪਲੀਜ਼ ਇਹਨਾਂ ਦੀ ਮੈਡੀਸਨ ਨਾ ਬੰਦ ਕਰਿਓ। ਮਹੀਨੇ ਦੀ ਇੱਕ ਦਵਾਈ ਦੇ ਕੇ ਭੇਜਾਂਗੇ ਤੁਹਾਨੂੰ, ਕਿਉਂਕਿ ਚੈੱਕ ਕਰਕੇ ਕੁਝ ਦਵਾਈਆਂ ਬਦਲਣੀਆਂ, ਕੁਝ ਘਟਾਉਣੀਆਂ ਵਧਾਉਣੀਆਂ ਹੁੰਦੀਆਂ। ਹੁਣ ਸਰਦੀਆਂ ਆ ਰਹੀਆਂ, ਮੂਹਰੇ ਮੌਸਮ ਬਦਲ ਜਾਣਾ, ਤਾਂ ਮੈਡੀਸਨ ਥੋੜ੍ਹੀ ਬਹੁਤੀ ਚੇਂਜ ਹੁੰਦੀ ਹੈ। ਜਦੋਂ ਇਹਨਾਂ ਦੀ ਦਵਾਈ ਰਿਪੀਟ ਚੱਲ ਪਊਗੀ, ਡਾਕਟਰ ਕਹਿਣਗੇ ਵੀ ਹੁਣ ਇੱਕੋ ਤਰ੍ਹਾਂ ਦੀ ਉਹ ਦਵਾਈ ਚੱਲਣੀ ਆ, ਫਿਰ ਇਕੱਠੀ 3 ਮਹੀਨਿਆਂ ਦੀ ਦਵਾਈ ਰਿਪੀਟ ਹੋ ਜਾਊਗੀ। ਫਿਰ ਇਹਨਾਂ ਨੂੰ ਲੈ ਕੇ ਆਉਣ ਦੀ ਲੋੜ ਨਹੀਂ, ਫਿਰ ਤੁਸੀਂ ਆ ਕੇ ਇੱਥੋਂ ਮਹੀਨੇ ਬਾਅਦ ਦਵਾਈ ਲੈ ਜਾਇਆ ਕਰਿਓ।
ਮਹੀਨੇ ਬਾਅਦ ਇਹਨਾਂ ਲੈ ਕੇ ਆਉਣਾ ਪਊ ਦੁਬਾਰਾ।
ਹਾਂ, ਇਹਨਾਂ ਨੂੰ ਹੁਣ ਅਗਲੇ ਮਹੀਨੇ ਤਾਂ ਲਿਆਉਣਾ ਹੀ ਪਊ ਨਾ ਇੱਕ ਵਾਰ। ਜੇ ਕੋਈ ਤੁਹਾਨੂੰ ਦਿੱਕਤ ਆ, ਕਿਰਾਏ ਭਾੜੇ ਦੀ ਦਿੱਕਤ ਆ, ਉਹ ਅਸੀਂ ਤੁਹਾਡੀ ਮਦਦ ਕਰ ਦਾਂਗੇ, ਪਰ ਇਹਨਾਂ ਨੂੰ ਜ਼ਰੂਰ ਲੈ ਕੇ ਆਇਓ ਤਾਂ ਜੋ ਡਾਕਟਰ ਦੇਖ ਸਕਣ ਵੀ ਇਹ ਠੀਕ ਆ ਕਿ ਹਾਲਾਤ ਉੱਦਾਂ ਦੇ ਹੀ ਆ ਜਾਂ ਬਦਲ ਤਾਂ ਨਹੀਂ ਗਏ। ਇਹਨਾਂ ਨੂੰ ਲੈ ਕੇ ਆਉਣਾ ਪਊ ਡਾਕਟਰ ਸਾਹਿਬ। ਨਹੀਂ ਦੇਖੋ, ਜਾਣ ਦੇ ਬਾਰੇ ਨਾ ਕਹਿ ਦਿਓ ਕਿਤੇ ਵੀ ਠੀਕ ਹੈ ਠੀਕ ਹੈ। ਪਲੀਜ਼ ਡਾਕਟਰ ਸਾਹਿਬ, ਦੇਖੋ ਕੰਡੀਸ਼ਨ ਤੁਹਾਨੂੰ ਪਤਾ ਹੀ ਆ ਕੀ ਸੀ, ਤੁਹਾਨੂੰ ਜ਼ਿਆਦਾ ਪਤਾ ਇਹਨਾਂ ਦੇ, ਹਨਾ।
ਸਰ ਮੈਨੂੰ ਤਾਂ ਪਤਾ, ਮੈਨੂੰ ਤਾਂ ਸਾਰੀ ਉਮਰ ਹੋ ਗਈ ਹੈ, ਸਾਰੀ ਉਮਰ।
ਫਿਰ ਹੁਣ ਕਿੰਨਾ ਫਰਕ ਪੈ ਗਿਆ ਡਾਕਟਰ ਸਾਹਿਬ?
ਸਰ ਫਰਕ ਤੁਹਾਡੇ ਸਾਹਮਣੇ ਹੀ ਹੈ, ਛੋਟੀ ਫੜ ਲਈ ਹੈ, ਤੁਰਨ ਲੱਗ ਗਏ ਮਾੜਾ ਮੋਟਾ। ਸਾਹ ਤਾਂ ਤੁਹਾਨੂੰ ਪਤਾ ਸਾਰਿਆਂ ਨੂੰ ਹੋ ਹੀ ਜਾਂਦਾ, ਮੌਸਮ ਸਾਰੇ ਹਿਸਾਬ ਅਸਥਮਾ।
ਉਹ ਅਲੱਗ ਚੀਜ਼ ਹੈ। ਜਿਹੜੀ ਸਮੱਸਿਆ ਨਾਲ ਤੁਸੀਂ ਆਏ ਸੀ ਇੱਥੇ ਸਾਡੇ ਕੋਲੇ, ਕੀ ਉਹ ਫਰਕ ਪਿਆ ਕੁਛ ਕਿ ਨਹੀਂ?
ਨਹੀਂ ਫਰਕ ਹੈ ਸਰ, ਖਾਂਸੀ।
ਪੱਲਵੀ ਨੂੰ ਕਿੰਨਾ ਕੁ ਫਰਕ ਆ?
ਸਰ ਪਲਵੀ ਨੂੰ ਤੁਹਾਨੂੰ ਜ਼ਿਆਦਾ ਪਤਾ ਹੋਣਾ ਜੀ, ਤਾਂ ਬਾਕੀ
ਘਰੇ ਪਹਿਲਾਂ ਜਦੋਂ ਲੈ ਕੇ ਆਏ ਸੀ ਉਦੋਂ ਕੀ ਕਰਦੇ ਸੀ? ਲੜਾਈ ਝਗੜਾ ਕਰਦੇ ਸੀ
ਗੁੱਸਾ ਸੀ, ਗੁੱਸਾ ਸੀ, ਵੇਸਟ ਸੀ।
ਬਹੁਤ ਜ਼ਿਆਦਾ? ਹਾਂ, ਤੇ ਹੁਣ ਕਿਵੇਂ
ਹੁਣ ਤੁਹਾਡੇ ਸਾਹਮਣੇ ਹੀ ਹੈ, ਕਹਿਣਾ ਮੰਨਦੀ ਹੈ।
ਆਖੇ ਲੱਗਦੀ ਹੈ ਗੱਲ, ਮੰਨਦੇ ਸਾਰੀ?
ਭੈਣੇ, ਤੁਹਾਨੂੰ ਕਿਵੇਂ ਲੱਗਦਾ ਪੱਲਵੀ ਦਾ ਸੁਭਾਅ? ਤੁਹਾਡੀ ਕੇਅਰ ਕਰਦੀ ਹੈ ਪੱਲਵੀ ਹੁਣ?
ਹਾਂਜੀ ਹਾਂਜੀ।
ਤੁਹਾਨੂੰ ਰੋਟੀ ਪਾਣੀ ਹੁਣ ਘਰੇ ਜਾ ਕੇ ਰੋਟੀ ਪਾਣੀ ਬਣਵਾਊਗੀ ਪੱਲਵੀ ਨਾਲ?
ਹਾਂਜੀ। ਹਾਂਜੀ, ਬਣਾਓ।
ਪੱਲਵੀ ਕਰੇਂਗੀ ਕੰਮ ਸਾਰੇ? ਪੱਕਾ ਪ੍ਰੋਮਿਸ?
ਮੈਂ ਕਿਹਾ ਸੀ ਵੀ ਭਾਈ ਨਹੀਂ, ਮੈਂ ਇੱਥੇ ਤੁਹਾਨੂੰ ਛੱਡ ਜਾਂਦਾ, ਮੈਂ ਦੁਬਾਰਾ ਅਸੀਂ ਦੁਬਾਰਾ ਆ ਜਾਂਦਾ।
ਦੇਖ ਲਾ। ਰਹਿਣਾ ਰਹਿ ਪਓ ਤੁਸੀਂ ਦੋਨੋਂ ਜਾਣੇ।
ਨਹੀਂ, ਅਸੀਂ ਜਾਵਾਂਗੇ।
ਠੀਕ। ਪੱਲਵੀ, ਘਰੇ ਮੰਮੀ ਦੀ ਕੇਅਰ ਕਰਨੀ ਹੈ ਜਾ ਕੇ, ਪੱਕਾ ਪ੍ਰੋਮਿਸ? ਪ੍ਰੋਮਿਸ। ਛੱਡ ਦਿਓ ਭੈਣੇ ਹੱਥ, ਹੱਥ ਛੱਡ ਦਿਓ ਉਹਦਾ।
ਹੱਥ ਛੱਡ ਕੇ ਨਹੀਂ ਖੜਿਆ ਹੋਇਆ।
ਹਾਂ, ਖੜ ਕੇ ਦੇਖੋ, ਟਰਾਈ ਤਾਂ ਕਰੋ।
ਨਹੀਂ ਖੜਾ ਹੋਇਆ।
ਆ ਦੇਖੋ, ਆ ਦੇਖੋ, ਖੜ ਗਏ।
ਮੇਰਾ।
ਇੱਕ ਮਿੰਟ ਜੀ, ਇੱਕ ਮਿੰਟ, ਖੜ ਗਏ। ਆਪਾਂ ਹੁਣ ਇਦਾਂ ਹੀ ਟਰਾਈ ਕਰਨਾ। ਦੇਖੋ ਜੇ ਤੁਸੀਂ, ਇੱਕ ਮਿੰਟ ਭੈਣੇ ਫੜੋ ਨਾ, ਦੱਸੋ ਕੀ ਦਿੱਕਤ ਆ ਰਹੀ, ਡਿੱਗ ਰਹੇ ਹੋ?
ਡਿੱਗਦੀ ਹਾਂ।
ਦੱਸੋ, ਤੁਰ ਕੇ ਆਓ ਮਾੜਾ ਕਦਮ ਅੱਗੇ ਆਓ।
ਡਿੱਗਦੀ ਹਾਂ।
ਕੋਈ ਨਾ, ਮੈਂ ਫੜ ਲੂੰ ਤੁਹਾਨੂੰ ਜਦੀ। ਇਹ ਹੁਣ ਆਪਾਂ ਬੈਲੈਂਸ ਬਣਾਉਣਾ ਸਿੱਖਣਾ, ਇੰਡੀਪੈਂਡੈਂਟ ਹੋਣਾ, ਹਨਾ। ਅਸੀਂ ਤਾਂ ਹੀ ਚਾਹੁੰਦੇ ਸੀ ਵੀ ਤੁਸੀਂ ਥੋੜ੍ਹੇ, ਨਹੀਂ, ਰੁਕ ਜਾ, ਰੁਕ ਜਾ, ਰੁਕ ਜਾ, ਮੈਂ ਫੜ ਲੂੰਗਾ, ਮੈਂ ਫੜ ਲੂੰਗਾ ਤੁਹਾਡਾ ਹੱਥ।
ਇੱਕ ਵਾਰੀ ਫੜ ਲਾ।
ਜੇ ਡਿੱਗੋਗੇ ਨਾ ਤੁਸੀਂ, ਮੈਂ ਫੜ ਲੂੰਗਾ। ਥੋੜ੍ਹੀ ਜਿਹੀ ਮਜ਼ਬੂਤੀ ਕਰੋ, ਸਾਨੂੰ ਦੱਸੋ ਜੇ ਹੋਰ ਥੋੜ੍ਹਾ ਜਿਹਾ ਰੁਕਣਾ, ਹੋਰ ਰੁਕ ਜਾਓ, ਠੀਕ ਹੋ ਕੇ ਜਾਓ। ਡਾਕਟਰ ਸਾਹਿਬ ਇੱਥੇ ਆਓ ਨਾਲ ਜੀ। ਹੁਣ ਤੁਸੀਂ ਇਕੱਲੇ ਖੜੇ ਹੋ, ਕੋਈ ਸਹਾਰਾ ਨਹੀਂ। ਖੁੰਡੀ ਇੱਕ ਸਹਾਰਾ ਹੈਗੀ ਆ, ਇੱਕ ਪਾਸੇ ਆ ਵੀ ਫੜ ਲਿਆ, ਇੱਧਰੋਂ ਵੀ ਫੜ ਲਿਆ, ਦੋਨੇ ਪਾਸਿਓਂ। ਹਾਂ, ਜਾਂ ਤੁਹਾਨੂੰ ਵਾਕਰ ਲੈ ਜਾਓ, ਫਿਰ ਨਾਲ ਵਾਕਰ ਦੇ ਦਈਏ,
ਹੈਗਾ ਵਾਕਰ ਨੂੰ।
ਹੈਗਾ ਵਾ, ਉਹ ਲੈ ਲਓ, ਪਰ ਬੰਦੇ ਦਾ ਸਹਾਰਾ ਨਾ ਲਓ।
ਅੱਛਾ, ਮੈਨੂੰ ਵਾਕਰ ਲਿਆ ਦਿਓ।
ਹਾਂ, ਵਾਕਰ ਲਿਆ ਕੇ ਦੇ ਪੱਲਵੀ।
ਉਹਨੇ ਫੜ ਲਓ ਮੈਨੂੰ।
ਨਹੀਂ ਡਿੱਗਦੇ ਨਹੀਂ ਤੁਸੀਂ। ਤੁਹਾਨੂੰ ਐਂ ਕਾਹਤੋਂ ਲੱਗਦਾ ਤੁਸੀਂ ਡਿੱਗ ਪਓਗੇ? ਸਿਰਫ ਹਾਂ, ਤੁਹਾਨੂੰ ਡਰ ਲੱਗਦਾ ਦਿਮਾਗ ਤੁਹਾਡੇ, ਹੈ ਨਾ।
ਮੇਰੇ ਪਿੱਠ 'ਚ ਭਾਰ ਬਹੁਤ।
ਕੋਈ ਨਾ ਮੇਰੀ ਭੈਣ, ਅਸੀਂ ਤੇਰੇ ਨਾਲ ਆ, ਛੋਟੀ ਭੈਣ ਆ ਮੇਰੀ ਤੂੰ। ਤੂੰ ਹੁਣ ਜਾ ਕੇ ਘਰੇ ਆਪਦਾ ਘਰ ਸੰਭਾਲਣਾ, ਠੀਕ ਆ? ਆਪਣੇ ਪਰਿਵਾਰ ਨੂੰ ਸਾਂਭ। ਡਾਕਟਰ ਸਾਹਿਬ, ਦਵਾਈ ਬਿਲਕੁਲ ਮਿਸ ਨਹੀਂ ਕਰਨੀ ਤੁਸੀਂ ਵੀ ਆਪਦੀ, ਠੀਕ ਆ? ਦਵਾਈ ਖਾਂਦੇ ਰਹਿਣਾ ਵਾ। ਚਲੋ ਜੀ, ਤੁਸੀਂ ਵੀ ਸਾਰੇ ਅਰਦਾਸ ਕਰਿਓ ਇਸ ਪਰਿਵਾਰ ਵਾਸਤੇ, ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ਣ। ਤੇ ਐਸੇ ਪਰਿਵਾਰ ਨੇ ਕਈ ਤੁਹਾਡੇ ਆਸ-ਪਾਸ ਹੀ ਰਹਿੰਦੇ ਨੇ, ਉਹਨਾਂ ਵੱਲ ਨਿਗਾਹ ਮਾਰਿਆ ਕਰੋ, ਉਹਨਾਂ ਵੱਲ ਸਵੱਲੀ ਨਿਗਾਹ ਜ਼ਰੂਰ ਮਾਰਿਆ ਕਰੋ, ਉਹਨਾਂ ਵੱਲ ਦੇਖਿਆ ਕਰੋ। ਤੁਹਾਡੇ ਸਾਥ ਦੀ ਲੋੜ ਹੁੰਦੀ ਹੈ, ਕਈ ਵਾਰੀ ਆਪਾਂ ਉਹ ਸਾਥ ਦੇ ਹੀ ਨਹੀਂ ਪਾਉਂਦੇ। ਇਸ ਪਰਿਵਾਰ ਨੂੰ ਵੀ ਜੇ ਥੋੜ੍ਹਾ ਟਾਈਮ ਦਿੰਦਾ ਕੋਈ, ਨਾਲ ਰਹਿੰਦੇ ਆ ਕੇ ਇਹਨਾਂ ਦੀ ਥੋੜ੍ਹੀ ਬਹੁਤੀ ਪੁੱਛ ਪ੍ਰਤੀਤ ਕਰਦੇ ਰਹਿੰਦੇ, ਤਾਂ ਇਹਨਾਂ ਨੂੰ ਵੀ ਇਸ ਕੰਡੀਸ਼ਨ 'ਚ ਨਾ ਆਉਣਾ ਪਵੇ। Waheguru ਜੀ ਕਾ ਖਾਲਸਾ, waheguru ਜੀ।